ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਕਿ ਮੇਰੇ ਭੈਣ ਭਰਾ ਸਾਰੇ ਠੀਕ ਠਾਕ ਹੋਣਗੇ। ਸਵਾਗਤ ਹੈ ਤੁਹਾਡਾ ਸਾਡੇ ਚੈਨਲ Samar SinghLm ਦੇ ਉੱਤੇ। ਜੇਕਰ ਵੀਡੀਓ ਤੁਹਾਡੇ ਤੱਕ ਪਹੁੰਚ ਚੁੱਕੀ ਹੈ ਤਾਂ ਤੁਸੀਂ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ। ਆਪਣੀ ਅੱਜ ਦੀ ਵੀਡੀਓ ਖਾਸ ਕਰਕੇ ਉਹਨਾਂ ਭੈਣ ਭਰਾਵਾਂ ਦੇ ਲਈ ਹੈ ਜੋ ਗੁਰਬਾਣੀ ਦਾ ਪਾਠ ਨਹੀਂ ਕਰ ਪਾਉਂਦੇ, ਜੋ ਕਹਿੰਦੇ ਆ ਵੀ ਸਾਨੂੰ ਗੁਰਬਾਣੀ ਦਾ ਪਾਠ ਕਰਨ ਦੇ ਲਈ ਸਮਾਂ ਹੀ ਨਹੀਂ ਮਿਲਦਾ। ਤਾਂ ਮਹਾਂਪੁਰਖ ਜੀ ਉਹਨਾਂ ਵੀ ਉਹਨਾਂ ਸਾਰਿਆਂ ਨੂੰ ਕਹਿੰਦੇ ਆ ਕਿ ਮਾਂ, ਜੇਕਰ ਤੁਸੀਂ ਜ਼ਿਆਦਾ ਪਾਠ ਨਹੀਂ ਕਰ ਪਾਉਂਦੇ ਤਾਂ ਫਿਰ ਘੱਟੋ ਘੱਟ ਦਿਨ ਦੇ ਵਿੱਚ ਇਹ ਸ਼ਬਦ ਜ਼ਰੂਰ ਦੋ ਬੋਲਿਆ ਕਰੋ, ਇਹਦੀਆਂ ਦੋ ਪੰਕਤੀਆਂ ਦਾ ਜਾਪ ਜ਼ਰੂਰ ਕਰਿਆ ਕਰੋ। ਇਹਨਾਂ ਦੇ ਨਾਲ ਹੀ ਤੁਹਾਡੀ ਜ਼ਿੰਦਗੀ ਬਦਲ ਜਾਵੇਗੀ, ਕਿਉਂਕਿ ਇਹ ਦੋ ਪੰਕਤੀਆਂ ਦੇ ਵਿੱਚ ਬ੍ਰਹਿਮੰਡ ਦੇ ਸਾਰੇ ਸੁੱਖ ਲੁਕੇ ਹੁੰਦੇ ਹਨ। ਤੁਹਾਡੀ ਜ਼ਿੰਦਗੀ ਵਿੱਚ ਬੜੀ ਸੋਹਣੀ ਬਣ ਜਾਵੇਗੀ, ਤੁਹਾਡਾ ਹਰ ਕੰਮ ਦੇ ਵਿੱਚ ਮਨ ਲੱਗੇਗਾ, ਤੁਸੀਂ ਆਪਣੇ ਹਰ ਇੱਕ ਕੰਮ ਨੂੰ ਵਧੀਆ ਤਰੀਕੇ ਦੇ ਨਾਲ ਕਰ ਪਾਓਗੇ ਤੇ ਤੁਹਾਡੇ ਕੀਤੇ ਹੋਏ ਹਰ ਕੰਮ ਦੇ ਵਿੱਚ ਬਰਕਤ ਵੀ ਪਵੇਗੀ। ਮਹਾਂਪੁਰਖ ਜੀ ਕਹਿੰਦੇ ਤੁਹਾਡੀ ਜ਼ਿੰਦਗੀ ਦੇ ਸਾਰੇ ਹੀ ਦੁੱਖ ਦਲਿੱਦਰ ਦੂਰ ਹੋ ਜਾਣਗੇ। ਜੇ ਤੁਹਾਡੀ ਜ਼ਿੰਦਗੀ ਦੇ ਵਿੱਚ ਮਾੜਾ ਹੋਣਾ ਵੀ ਹੋਇਆ ਨਾ, ਉਹ ਵੀ ਟਲ ਜਾਵੇਗਾ। ਇੰਨੀ ਤਾਕਤ ਆ ਇਹਨਾਂ ਦੋ ਪੰਕਤੀਆਂ ਦੇ ਵਿੱਚ, ਇਹਨਾਂ ਸ਼ਬਦਾਂ ਦੇ ਵਿੱਚ। ਤਾਂ ਫਿਰ ਇਹ ਸ਼ਬਦ ਕਿਹੜੇ ਆ, ਕਿੰਜ ਇਹ ਸ਼ਬਦ ਸਾਡੇ ਉੱਤੇ ਕਿਰਪਾ ਕਰਦੇ ਨੇ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਇਸ ਕਰਕੇ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਨਾਲ ਜ਼ਰੂਰ ਸੁਣਨਾ, ਕਿਉਂਕਿ ਜਿਹੜੀ ਅੱਧ ਅਧੂਰੀ ਗੱਲ ਹੁੰਦੀ ਹੈ ਨਾ, ਕਹਿੰਦੇ ਉਹ ਪੂਰੀ ਸਮਝ ਨਹੀਂ ਆਉਂਦੀ। ਇਸ ਲਈ ਆਪ ਜੀ ਨੂੰ ਵਾਰ-ਵਾਰ ਬੇਨਤੀ ਹੈ ਕਿ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ, ਤਾਂ ਜੋ ਹੋਰ ਭੈਣ ਭਰਾਵਾਂ ਤੱਕ ਵੀ ਇਹ ਵੀਡੀਓ ਪਹੁੰਚ ਸਕੇ। ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਲਿਖ ਕੇ ਸੈਂਡ ਜ਼ਰੂਰ ਕਰਿਓ। ਤੇ ਆਓ ਵੀਡੀਓ ਸਟਾਰਟ ਕਰੀਏ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਮੈਂ ਤੁਹਾਡੇ ਸਾਹਮਣੇ ਇੱਕ ਛੋਟੀ ਜਿਹੀ ਸਾਖੀ ਪੇਸ਼ ਕਰਾਂਗੀ, ਜਿਸ ਨੂੰ ਸੁਣ ਕੇ ਤੁਹਾਨੂੰ ਪੂਰੀ ਸਮਝ ਆ ਜਾਵੇਗੀ। ਕਹਿੰਦੇ ਲਾਹੌਰ ਦੇ ਵਿੱਚ ਇੱਕ ਵੇਦ ਹਕੀਮ ਰਿਹਾ ਕਰਦਾ ਸੀ। ਉਹ ਵੇਦ ਦੇ ਕੋਲ ਦੁਨੀਆ ਦੇ ਸਾਰੇ ਸੁੱਖ ਸੀ, ਭਾਵ ਕਿ ਉਹ ਜ਼ਿੰਦਗੀ ਦੇ ਵਿੱਚ ਕੋਈ ਉਸ ਨੂੰ ਦੁੱਖ ਤਕਲੀਫ ਨਹੀਂ ਸੀ। ਉਹਦੇ ਘਰ ਦੇ ਵਿੱਚ ਸਾਰੇ ਹੀ ਸੁੱਖ ਪਦਾਰਥ ਸਨ। ਉਹਦੇ ਬੱਚੇ, ਉਹਦੀ ਪਤਨੀ ਉਹਦਾ ਬਹੁਤ ਆਦਰ ਸਤਿਕਾਰ ਕਰਦੇ ਸਨ। ਘਰ ਦੇ ਵਿੱਚ ਸੁੱਖ, ਸ਼ਾਂਤੀ, ਪ੍ਰੇਮ, ਪਿਆਰ, ਇਤਫਾਕ ਬਹੁਤ ਜ਼ਿਆਦਾ ਬਣਿਆ ਹੋਇਆ ਸੀ। ਤੇ ਕਹਿੰਦੇ ਉਹ ਵੇਦ ਦਾ ਵੇਦ ਨੂੰ ਇੰਨਾ ਕੁ ਮਾਣ ਮਿਲਦਾ, ਸਮਾਨ ਸਨਮਾਨ ਮਿਲਦਾ ਸੀ, ਉਹ ਜਿੱਥੇ ਵੀ ਜਾਂਦਾ ਉਹਨੂੰ ਦੇਖ ਕੇ ਲੋਕ ਸਤਿਕਾਰ ਵਜੋਂ ਖੜੇ ਹੋ ਜਾਂਦੇ ਸੀ। ਭਾਵ ਕਿ ਮਾਲਕ ਦਾ ਦਿੱਤਾ ਹੋਇਆ ਸਭ ਕੁਝ ਸੀ ਉਸ ਵੇਦ ਕੋਲ, ਪਰ ਉਹ ਵੇਦ ਫਿਰ ਵੀ ਖੁਸ਼ ਨਹੀਂ ਸੀ। ਉਸਦਾ ਮਨ ਉਦਾਸ ਰਹਿੰਦਾ ਸੀ, ਉਹਦੇ ਮਨ ਦੇ ਵਿੱਚ ਇੱਕ ਖਾਲੀਪਣ ਰਹਿੰਦਾ ਸੀ। ਕਹਿੰਦੇ ਉਹ ਖੁਦ ਵੇਦ ਖੁਦ ਡਾਕਟਰ ਸੀ, ਰੋਗੀਆਂ ਦਾ ਇਲਾਜ ਕਰਦਾ ਸੀ, ਪਰ ਆਪਣੇ ਇਸ ਦੁੱਖ ਰੋਗ ਦਾ ਇਲਾਜ ਉਹਦੇ ਕੋਲੇ ਕੋਈ ਨਹੀਂ ਸੀ।
ਇਸ ਕਰਕੇ ਉਹਨੇ ਕਈਆਂ ਦੇ ਨਾਲ ਇਸ ਬਾਰੇ ਗੱਲਬਾਤ ਕੀਤੀ ਤੇ ਕਈਆਂ ਤੋਂ ਸਲਾਹ ਵੀ ਲਈ ਵੀ ਮੇਰਾ ਮਨ ਬਹੁਤ ਅਸ਼ਾਂਤ ਰਹਿੰਦਾ ਹੈ, ਇਹਨੂੰ ਅਸ਼ਾਂਤ ਕਰ ਸ਼ਾਂਤ ਕਰਨ ਦਾ ਕੋਈ ਹੱਲ ਦੱਸੋ। ਤਾਂ ਕਹਿੰਦੇ ਉਹਨੂੰ ਕਈ ਲੋਕਾਂ ਨੇ ਬਹੁਤ ਸਾਰੇ ਤਰੀਕੇ ਦੱਸੇ, ਇਸ ਤਰੀਕੇ ਦੇ ਨਾਲ ਮਨ ਸ਼ਾਂਤ ਹੋ ਸਕਦਾ ਹੈ। ਕਿਸ ਨੇ ਕਿਹਾ ਕਿ ਇਸ ਤਰੀਕੇ ਦੇ ਨਾਲ ਮਨ ਸ਼ਾਂਤ ਹੋ ਸਕਦਾ ਹੈ। ਹਰ ਇੱਕ ਨੇ ਆਪੋ ਆਪਣੇ ਵਿਚਾਰ ਉਸ ਵੇਦ ਨੂੰ ਦਿੱਤੇ। ਉਹਨੇ ਸਭ ਕੁਝ ਕਰਕੇ ਦੇਖ ਲਿਆ, ਪਰ ਉਸ ਦਾ ਮਨ ਸ਼ਾਂਤ ਨਾ ਹੋਇਆ। ਕਹਿੰਦੇ ਇੱਕ ਦਿਨ ਚੰਗੀ ਕਿਸਮਤ ਕਰਕੇ ਉਹਦਾ ਮੇਲ ਆਪਣੇ ਹੀ ਇੱਕ ਪੁਰਾਣੇ ਦੋਸਤ ਨਾਲ ਹੋ ਗਿਆ, ਜੋ ਕਿ ਦੋਸਤ ਕਲਗੀਧਰ ਪਾਤਸ਼ਾਹ ਜੀ ਦਾ ਸਿੱਖ ਸੀ। ਕਹਿੰਦੇ ਜਦੋਂ ਵੇਦ ਜੀ ਉਹ ਸਿੱਖ ਨੂੰ ਮਿਲੇ ਤਾਂ ਆਪਣੇ ਮਨ ਦਾ ਸਾਰਾ ਹਾਲ ਆਪਣੇ ਉਹ ਦੋਸਤ ਨੂੰ ਦੱਸਿਆ। ਉਹ ਸਿੱਖ ਨੂੰ ਦੱਸਿਆ ਕਿ ਮੇਰੇ ਕੋਲ ਦੁਨੀਆ ਦੀ ਹਰ ਚੀਜ਼ ਹੈ, ਹਰ ਸੁੱਖ ਹੈ, ਪਰ ਫਿਰ ਵੀ ਪਤਾ ਨਹੀਂ ਕੀ ਗੱਲ ਹੈ, ਮੇਰਾ ਮਨ ਖੁਸ਼ ਨਹੀਂ ਰਹਿੰਦਾ, ਮਨ ਉਦਾਸ ਰਹਿੰਦਾ ਹੈ, ਖਾਲੀ ਖਾਲੀ ਜਿਹਾ ਰਹਿੰਦਾ ਹੈ। ਕਹਿੰਦੇ ਉਹ ਸਿੱਖ ਨੇ ਕਿਹਾ ਵੀ ਭਾਈ ਤੇਰੇ ਇਸ ਦੁੱਖ ਰੋਗ ਦਾ ਮੇਰੇ ਕੋਲ ਤਾਂ ਕੋਈ ਹੱਲ ਹੀ ਨਹੀਂ, ਪਰ ਹਾਂ ਮੈਂ ਤੈਨੂੰ ਐਸੀ ਜਗ੍ਹਾ ਲਿਜਾ ਸਕਦਾ ਹਾਂ ਜਿੱਥੇ ਤੈਨੂੰ ਤੇਰੀ ਹਰ ਮੁਸ਼ਕਲ ਦਾ ਹੱਲ ਮਿਲ ਜਾਵੇਗਾ। ਕਹਿੰਦੇ ਉਹ ਵੇਦ ਜੀ ਨੇ ਕਿਹਾ ਵੀ ਭਾਈ ਉਹ ਕਿਹੜੀ ਜਗ੍ਹਾ ਹੈ? ਤੇ ਕਹਿੰਦੇ ਸਿੱਖ ਨੇ ਕਿਹਾ ਉਹ ਹੈ ਗੁਰੂ ਨਾਨਕ ਪਾਤਸ਼ਾਹ ਜੀ ਦਾ ਘਰ, ਅਤੇ ਇਸ ਵੇਲੇ ਉਹਨਾਂ ਦੀ ਦਸਵੀਂ ਜੋਤ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਗੁਰਤਾ ਗੱਦੀ ਤੇ ਬਿਰਾਜਮਾਨ ਨੇ। ਕਹਿੰਦੇ ਉਹ ਸਿੱਖ ਵੈਦ ਜੀ ਨੂੰ ਕਲਗੀਧਰ ਪਾਤਸ਼ਾਹ ਜੀ ਦੇ ਕੋਲ ਲੈ ਗਿਆ। ਕਹਿੰਦੇ ਵੈਦ ਜੀ ਨੇ ਆਪਣੇ ਦਿਲ ਦਾ ਹਾਲ ਗੁਰੂ ਜੀ ਨੂੰ ਬਿਆਨ ਕੀਤਾ ਕਿ ਗੁਰੂ ਸਾਹਿਬ ਜੀ, ਮਾਲਕ ਦਾ ਦਿੱਤਾ ਹੋਇਆ ਸਭ ਕੁਝ ਮੇਰੇ ਕੋਲ ਹੈ, ਦੁਨੀਆ ਦੇ ਸਾਰੇ ਸੁੱਖ ਮੇਰੇ ਕੋਲ ਹੈ, ਪਰ ਘਰ ਪਰਿਵਾਰ ਵੀ ਸੁੱਖ ਸ਼ਾਂਤੀ ਹੈ, ਬੱਚੇ ਕਹਿਣਾ ਮੰਨਦੇ ਹੈ, ਪਤਨੀ ਵੀ ਬਹੁਤ ਆਦਰ ਸਤਿਕਾਰ ਕਰਦੀ ਹੈ, ਲੋਕ ਵੀ ਮੈਨੂੰ ਮਾਣ ਸਤਿਕਾਰ ਦਿੰਦੇ ਹੈ, ਪਰ ਮਨ ਖੁਸ਼ ਨਹੀਂ ਹੈ। ਤੇ ਕਹਿੰਦੇ ਗੁਰੂ ਸਾਹਿਬ ਜੀ ਕਹਿਣ ਲੱਗੇ ਵੀ ਭਾਈ ਤੂੰ ਕਿਸੇ ਦਾ ਮਾੜਾ ਕੀਤਾ ਹੋਵੇਗਾ ਤਾਂ ਤੇਰਾ ਮਨ ਅਸ਼ਾਂਤ ਰਹਿੰਦਾ ਹੈ, ਬੇਚੈਨ ਰਹਿੰਦਾ ਹੈ। ਕਹਿੰਦੇ ਉਹ ਵੇਦ ਨੇ ਕਿਹਾ ਕਿ ਹੁਣ ਨਹੀਂ ਗੁਰੂ ਸਾਹਿਬ ਜੀ, ਮੈਂ ਤਾਂ ਕਦੇ ਵੀ ਕਿਸੇ ਦਾ ਮਾੜਾ ਨਹੀਂ ਕੀਤਾ। ਕਹਿੰਦੇ ਸੱਚੇ ਪਾਤਸ਼ਾਹ ਜੀ ਨੇ ਉਹ ਵੇਦ ਜੀ ਨੂੰ ਸਮਝਾਉਣਾ ਕੀਤਾ, ਕਿਹਾ ਕਿ ਭਾਈ ਇੱਕ ਇਨਸਾਨ ਦੂਸਰੇ ਇਨਸਾਨ ਦਾ ਪੰਜ ਤਰੀਕਿਆਂ ਦੇ ਨਾਲ ਨੁਕਸਾਨ ਕਰ ਸਕਦਾ ਹੈ। ਪਹਿਲਾਂ ਆਪਣੇ ਮਨ ਰਾਹੀਂ, ਜਿਵੇਂ ਮਨ ਦੇ ਵਿੱਚ ਕਿਸੇ ਦੇ ਬਾਰੇ ਮਾੜਾ ਸੋਚਣਾ, ਮਨ ਦੇ ਵਿੱਚ ਕਿਸੇ ਦਾ ਨੁਕਸਾਨ ਕਰਨਾ, ਕਿਸੇ ਦਾ ਮਾੜਾ ਚਾਹੁਣਾ, ਇਹਦੇ ਨਾਲ ਆ ਮਾੜਾ ਹੋ ਜਾਵੇ, ਭਾਵ ਕਿ ਕਿਸੇ ਬਾਰੇ ਮਾੜੀ ਸੋਚ ਰੱਖਣਾ। ਦੂਸਰਾ ਆਪਣੇ ਹੱਥੀਂ ਕਿਸੇ ਦਾ ਮਾੜਾ ਕਰ ਦੇਣਾ, ਉਸ ਤੋਂ ਬਾਅਦ ਵੀ ਆਪਣੇ ਗਿਆਨ ਦੇ ਨਾਲ ਕਿਸੇ ਦਾ ਮਾੜਾ ਕਰਨਾ, ਕਿਸੇ ਨੂੰ ਮਾੜੀ ਸਲਾਹ ਦੇ ਦੇਣੀ, ਕਿਸੇ ਨੂੰ ਮਾੜੀ ਜਾਣਕਾਰੀ ਦੇਣੀ, ਜਾਂ ਫਿਰ ਕਿਸੇ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਭੜਕਾਉਣਾ। ਉਸ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਕਿਹਾ ਵੀ ਕਿਸੇ ਮੰਤਰ ਦੀ ਸਿੱਧੀ ਦੇ ਨਾਲ ਜਿਵੇਂ ਕੋਈ ਐਸੀ ਗਿਆਨ ਦੀ ਪ੍ਰਾਪਤੀ ਕਰ ਲੈਣੀ ਅਤੇ ਉਹ ਗਿਆਨ ਨੂੰ ਕਿਸੇ ਦਾ ਮਾੜਾ ਕਰਨ ਦੇ ਵਿੱਚ ਵਰਤਣਾ, ਕਿਸੇ ਦਾ ਮਾੜਾ ਹੋਵੇ।
ਨਾ ਹੋਵੇ। ਪਰ ਜਦੋਂ ਅਸੀਂ ਅਸੀਂ ਮਨ ਰਾਹੀਂ, ਹੱਥਾਂ ਰਾਹੀਂ, ਆਪਣੇ ਗਿਆਨ ਦੇ ਰਾਹੀਂ, ਆਪਣੀ ਬੁੱਧੀ ਦੇ ਰਾਹੀਂ ਜਾਂ ਫਿਰ ਆਪਣੇ ਬੋਲਾਂ ਦੇ ਰਾਹੀਂ ਕਿਸੇ ਦਾ ਮਾੜਾ ਕਰਦੇ ਹਾਂ, ਕਿਸੇ ਦਾ ਦਿਲ ਦੁਖਾਉਂਦੇ ਹਾਂ, ਕਈ ਵਾਰ ਆਪਾਂ ਕਿਸੇ ਨੂੰ ਐਸੇ ਕੌੜੇ ਬੋਲ ਦਿੰਦੇ ਹਾਂ ਜਿਹਦੇ ਨਾਲ ਸਾਹਮਣੇ ਵਾਲੇ ਦਾ ਹਿਰਦ ਹਿਰਦਾ ਵਲੂੰਧਰਿਆ ਜਾਂਦਾ ਹੈ, ਮਨ ਬਹੁਤ ਦੁਖੀ ਹੁੰਦਾ ਹੈ, ਪਰ ਅਸੀਂ ਉਹਨੂੰ ਮਾੜਾ ਸਮਝਦੇ ਹੀ ਨਹੀਂ। ਭਾਵ ਕਿ ਸਾਨੂੰ ਗਿਆਨ ਹੀ ਨਹੀਂ ਕਿ ਆਪਾਂ ਕਿਸ ਹਿਸਾਬ ਦੇ ਨਾਲ ਕਿਸੇ ਦਾ ਮਾੜਾ ਕਰ ਸਕਦੇ ਹਾਂ। ਸਾਨੂੰ ਤਾਂ ਲੱਗਦਾ ਹੈ ਵੀ ਅਸੀਂ ਸਿਰਫ ਕਿਸੇ ਦਾ ਹੱਥੀਂ ਮਾੜਾ ਕਰ ਸਕਦੇ ਹਾਂ, ਪਰ ਨਹੀਂ, ਇਹ ਪੰਜ ਤਰੀਕਿਆਂ ਦੇ ਨਾਲ ਗੁਰੂ ਸਾਹਿਬ ਨੇ ਕਿਹਾ ਕਿ ਇੱਕ ਇਨਸਾਨ ਦੂਸਰੇ ਇਨਸਾਨ ਦਾ ਮਾੜਾ ਕਰ ਸਕਦਾ ਹੈ। ਕਹਿੰਦੇ ਜਦੋਂ ਗੁਰੂ ਸਾਹਿਬ ਜੀ ਨੇ ਇੰਜ ਸਮਝਾਇਆ ਤਾਂ ਉਹ ਵੈਦ ਕਹਿਣ ਲੱਗਾ ਵੀ ਪਾਤਸ਼ਾਹ, ਹੋਰ ਤਾਂ ਮੈਂ ਕਦੇ ਵੀ ਕਿਸੇ ਤਰੀਕੇ ਦੇ ਨਾਲ ਕਿਸੇ ਦਾ ਮਾੜਾ ਨਹੀਂ ਕੀਤਾ, ਪਰ ਹੋ ਸਕਦਾ ਮਨ ਰਾਹੀਂ ਕਿਸੇ ਦਾ ਮਾੜਾ ਸੋਚਿਆ ਹੋਵੇ। ਤਾਂ ਪਾਤਸ਼ਾਹ ਮੁਸਕਰਾ ਕੇ ਕਹਿਣ ਲੱਗੇ ਵੀ ਭਾਈ, ਜਿੰਨੀ ਦੇਰ ਤੱਕ ਅਸੀਂ ਕਿਸੇ ਦੇ ਬਾਰੇ ਮਾੜਾ ਸੋਚਦੇ ਹਾਂ ਜਾਂ ਮਾੜਾ ਕਰਦੇ ਨਹੀਂ ਨਾ, ਸਾਡੇ ਮਨ ਦੇ ਵਿੱਚ ਕਿਸੇ ਪ੍ਰਤੀ ਮਾੜੇ ਦੀ ਭਾਵਨਾ ਆਉਂਦੀ ਹੀ ਨਹੀਂ, ਉਨੀ ਦੇਰ ਤੱਕ ਸਾਡਾ ਮਾੜਾ ਹੋ ਮਨ ਮਾੜਾ ਹੋ ਹੀ ਨਹੀਂ ਸਕਦਾ। ਕਹਿੰਦੇ ਵੇਦ ਜੀ ਨੇ ਗੁਰੂ ਸਾਹਿਬ ਜੀ ਨੂੰ ਬੇਨਤੀ ਕੀਤੀ ਕਿ ਪਾਤਸ਼ਾਹ, ਜੇਕਰ ਤੁਸੀਂ ਮੇਰਾ ਰੋਗ ਲੱਭ ਲਿਆਏ ਤਾਂ ਹੁਣ ਇਹਦੀ ਦਵਾਈ ਵੀ ਤੁਸੀਂ ਦੱਸੋ। ਕਹਿੰਦੇ ਪਾਤਸ਼ਾਹ ਜੀ ਨੇ ਕਿਹਾ ਕਿ ਤੂੰ ਪਹਿਲਾਂ ਆਪਣੇ ਮਨ ਨੂੰ ਸ਼ਾਂਤ ਕਰਨ ਦੇ ਲਈ ਕੀ ਕੀਤਾ ਸੀ? ਤੇ ਕਹਿੰਦੇ ਉਹ ਵੈਦ ਨੇ ਕਿਹਾ ਕਿ ਪਾਤਸ਼ਾਹ, ਮੈਨੂੰ ਕਿਸੇ ਨੇ ਯੋਗ ਬਾਰੇ ਦੱਸਿਆ ਸੀ, ਤਾਂ ਮੈਂ ਆਪਣੇ ਮਨ ਨੂੰ ਸ਼ਾਂਤ ਕਰਨ ਦੇ ਲਈ ਯੋਗ ਕਰਦਾ ਰਿਹਾ, ਚੋਟੀ ਦਾ ਯੋਗ। ਪਰ ਕਹਿੰਦੇ ਜਦੋਂ ਮੈਂ ਉਹ ਯੋਗ ਦੇ ਵਿੱਚ ਹੁੰਨਾ, ਉਸ ਆਸਣ ਦੇ ਵਿੱਚ ਬੈਠਾ ਹੁੰਦਾ, ਉਦੋਂ ਤਾਂ ਮਨ ਸ਼ਾਂਤ ਹੁੰਦਾ ਹੈ, ਪਰ ਜਦੋਂ ਹੀ ਮੈਂ ਅੱਖਾਂ ਖੋਲਦਾ ਤਾਂ ਮੇਰਾ ਮਨ ਫਿਰ ਅਸ਼ਾਂਤ ਹੋ ਜਾਂਦਾ ਹੈ। ਕਹਿੰਦੇ ਗੁਰੂ ਸਾਹਿਬ ਜੀ ਨੇ ਫਿਰ ਮਨ ਨੂੰ ਸ਼ਾਂਤ ਕਰਨ ਦਾ ਪੱਕਾ ਹੱਲ ਦੱਸਿਆ। ਗੁਰੂ ਸਾਹਿਬ ਜੀ ਕਹਿਣ ਲੱਗੇ ਕਿ ਭਾਈ, ਨਾਮ ਜਪ ਜਪ ਕੇ ਹੀ ਅਸੀਂ ਮਾੜੀ ਸੋਚ ਤੋਂ ਛੁਟਕਾਰਾ ਪਾ ਸਕਦੇ ਹਾਂ। ਪਾਤਸ਼ਾਹ ਨੇ ਕਿਹਾ ਕਿ ਨਾਮ ਜਪ ਜਪ ਕੇ ਸਾਡਾ ਮਾਨਸਿਕ ਸੰਤੁਲਨ ਠੀਕ ਹੁੰਦਾ ਹੈ। ਭਾਵ ਕਿ ਜੋ ਵੀ ਅਸੀਂ ਕਿਸੇ ਬਾਰੇ ਮਾੜਾ ਸੋਚਦੇ ਹਾਂ, ਸਾਡੇ ਮਨ ਦੇ ਬੁਰੀਆਂ ਬੁਰਿਆਈਆਂ ਮਨ ਦੇ ਵਿੱਚ ਬੁਰਾਈਆਂ ਚੱਲਦੀਆਂ ਨੇ। ਜਦੋਂ ਸਾਡੇ ਮਨ ਦੇ ਵਿੱਚ ਕਿਸੇ ਦੇ ਬਾਰੇ ਮਾੜੀ ਭਾਵਨਾ ਆਉਂਦੀ ਹੈ, ਅਸੀਂ ਕਿਸੇ ਦਾ ਮਾੜਾ ਸੋਚਦੇ ਹਾਂ, ਉਦੋਂ ਹੀ ਮਨ ਅਸ਼ਾਂਤ ਹੋ ਜਾਂਦਾ ਹੈ। ਤਾਂ ਇਹ ਸਭ ਦਾ ਗਿਆਨ ਸਾਨੂੰ ਹੋਣਾ ਜ਼ਰੂਰੀ ਸ਼ੁਰੂ ਹੋ ਜਾਵੇਗਾ ਜਦੋਂ ਆਪਾਂ ਨਾਮ ਜਪਾਂਗੇ। ਨਾਮ ਜਪ ਜਪ ਕੇ ਇਹ ਬੁਰਾਈਆਂ ਦਾ ਸਫਾਇਆ ਹੋਵੇਗਾ, ਸਾਡਾ ਮਨ ਸਾਫ਼ ਹੋਵੇਗਾ, ਮਨ 'ਚੋਂ ਕਿਸੇ ਦੇ ਪ੍ਰਤੀ ਬੁਰੇ ਦੀ ਮਾੜੀ ਬੁਰੇ ਦੀ ਮਾੜੇ ਦੀ ਭਾਵਨਾ ਨਿਕਲ ਜਾਵੇਗੀ। ਅਤੇ ਜਦੋਂ ਅਸੀਂ ਆਪਣੇ ਮਨ ਨੂੰ ਸਾਫ਼ ਕਰ ਲਿਆ ਤਾਂ ਇਹ ਬੁਰਾਈਆਂ ਮਨ ਦੇ ਵਿੱਚੋਂ ਨਿਕਲ ਗਈਆਂ। ਫਿਰ ਉਸ ਤੋਂ ਬਾਅਦ ਜਦੋਂ ਆਪਾਂ ਨਾਮ ਜਪਾਂਗੇ, ਉਦੋਂ ਮਿਲਦੀ ਹੈ ਮਨ ਨੂੰ ਅਸਲ ਸ਼ਾਂਤੀ, ਸਕੂਨ। ਭਾਵ ਪਹਿਲਾਂ ਨਾਮ ਜਪਣਾ ਹੈ ਇਹ ਮਨ ਨੂੰ ਸਾਫ਼ ਕਰਨ ਦੇ ਲਈ। ਹੁਣ ਆਪਾਂ ਕਈ ਵਾਰ ਕਹਿ ਦਿੰਦੇ ਹਾਂ ਗੁਰਬਾਣੀ ਦੇ ਵਿੱਚ ਪਾਠ ਦੇ ਵਿੱਚ ਮਨ ਨਹੀਂ ਲੱਗਦਾ। ਪਾਠ ਕਰਨ ਦੇ ਵਿੱਚ, ਨਾਮ ਜਪਣ ਦੇ ਵਿੱਚ ਮਨ ਇਸੇ ਕਰਕੇ ਨਹੀਂ ਲੱਗਦਾ ਕਿਉਂਕਿ ਸਾਡਾ ਮਨ ਬਹੁਤ ਜ਼ਿਆਦਾ ਮੈਲਾ ਹੋ ਚੁੱਕਿਆ ਹੈ। ਅਸੀਂ ਆਪਣੇ ਮਨ ਦੇ ਵਿੱਚ ਬਹੁਤ ਸਾਰੇ ਔਗਣ, ਬਹੁਤ ਸਾਰੀਆਂ ਬੁਰਾਈਆਂ ਭਰ ਲਈਆਂ। ਕਿਸੇ ਦੇ ਪ੍ਰਤੀ ਮਨ ਦੇ ਵਿੱਚ ਈਰਖਾ ਹੈ, ਕਿਸੇ ਦੇ ਪ੍ਰਤੀ ਮਨ ਦੇ ਵਿੱਚ ਗੁੱਸਾ ਹੈ। ਇਹ ਸਾਰੀਆਂ ਚੀਜ਼ਾਂ ਸਾਨੂੰ ਸਾਡੇ ਗੁਰੂ ਚਰਨਾਂ ਤੋਂ ਦੂਰ ਕਰਦੀਆਂ ਨੇ।
ਸਾਡੇ ਮਨ ਨੂੰ ਬੇਚੈਨ ਕਰਦੀਆਂ ਨੇ। ਪਰ ਜਿਵੇਂ ਜਿਵੇਂ ਆਪਾਂ ਨਾਮ ਜਪਾਂਗੇ, ਅਭਿਆਸ ਕਰਾਂਗੇ, ਤਾਂ ਫਿਰ ਇਹ ਬੁਰਾਈਆਂ ਸਾਡੇ ਮਨ ਦੇ ਵਿੱਚੋਂ ਨਿਕਲ ਨਿਕਲ ਜਾਣਗੀਆਂ। ਪਰ ਇੱਥੇ ਸਾਨੂੰ ਮਿਹਨਤ ਕਰਨੀ ਪਵੇਗੀ। ਮਨ ਬਾਣੀ ਦੇ ਵਿੱਚ ਜੁੜੇ ਚਾਹੇ ਨਾ ਜੁੜੇ, ਨਾਮ ਦੇ ਵਿੱਚ ਮਨ ਜੁੜੇ ਚਾਹੇ ਨਾ ਜੁੜੇ, ਪਰ ਅਸੀਂ ਨਾਮ ਜਪਣਾ ਨਹੀਂ ਛੱਡਣਾ। ਤੁਰਦਿਆਂ ਫਿਰਦਿਆਂ, ਕੰਮਕਾਰ ਕਰਦਿਆਂ ਹੋਇਆਂ, ਸਵੇਰੇ ਉੱਠਦਿਆਂ ਸਾਰ ਚੌਂਕੜਾ ਮਾਰ ਕੇ, ਰਾਤ ਨੂੰ ਸੌਣ ਵੇਲੇ, ਮਤਲਬ ਜਦੋਂ ਵੀ ਮੌਕਾ ਮਿਲੇ ਨਾ, ਨਾਮ ਜਪਦੇ ਹੀ ਰਹਿਣਾ ਹੈ। ਤੇ ਸਾਨੂੰ ਕਿਹੜਾ ਨਾਮ ਜਪਣ ਦੇ ਲਈ ਕਿਹਾ ਵਾਹਿਗੁਰੂ ਜੀ? ਸਿੱਖ ਧਰਮ ਦੇ ਵਿੱਚ ਸਾਨੂੰ ਸਾਡੇ ਗੁਰੂ ਸਾਹਿਬ ਨੇ ਗੁਰਮੰਤਰ ਦਿੱਤਾ ਹੈ, ਤਾਂ ਇਹ ਗੁਰਮੰਤਰ ਦਾ ਅਭਿਆਸ ਸਵੇਰੇ ਉੱਠਦਿਆਂ ਸਾਰ ਹੀ ਸ਼ੁਰੂ ਕਰ ਦੇਣਾ ਚਾਹੀਦਾ ਹੈ, ਤਾਂ ਸਾਡਾ ਮਨ ਗੁਰੂ ਦੇ ਚਰਨਾਂ ਨਾਲ ਜੁੜਿਆ ਰਹਿੰਦਾ ਹੈ। ਜਦੋਂ ਇਹ ਅਭਿਆਸ ਮਨ ਦੇ ਵਿੱਚ ਚੱਲਦਾ ਰਹਿੰਦਾ ਹੈ, ਗੁਰੂ ਦਾ ਸਿਮਰਨ ਚੱਲਦਾ ਰਹਿੰਦਾ ਹੈ, ਤਾਂ ਮਨ ਦੀ ਗੰਦਗੀ, ਮਨ ਦੀ ਮੈਲ ਆਪਣੇ ਆਪ ਸਾਫ਼ ਹੁੰਦੀ ਹੈ। ਸਾਡਾ ਮਨ ਸਾਫ਼ ਹੋਣਾ ਸ਼ੁਰੂ ਹੋ ਜਾਂਦਾ ਹੈ। ਜਿਵੇਂ ਜਿਵੇਂ ਚੀਜ਼ਾਂ ਸਾਡੇ ਮਨ ਦੇ ਵਿੱਚੋਂ ਨਿਕਲਣਗੀਆਂ ਨਾ, ਉਵੇਂ ਉਵੇਂ ਸਾਡਾ ਨਾਮ ਜਪਣ ਨੂੰ ਮਨ ਕਰੇਗਾ, ਉਵੇਂ ਉਵੇਂ ਗੁਰਬਾਣੀ ਦਾ ਪਾਠ ਕਰਨ ਨੂੰ ਮਨ ਕਰੇਗਾ। ਫਿਰ ਪਾਠ ਕਰਨ 'ਚ, ਨਾਮ ਜਪਣ 'ਚ ਆਨੰਦ ਆਵੇਗਾ। ਪਰ ਜਿੰਨੀ ਦੇਰ ਤੱਕ ਇਹ ਚੀਜ਼ਾਂ ਮਨ ਦੇ ਵਿੱਚ ਬੈਠੀਆਂ ਨੇ, ਉਨੀ ਦੇਰ ਤੱਕ ਪਾਠ ਕਰਦਿਆਂ ਕਾਹਲੀ ਪੈਣੀ ਹੈ। ਵਾਧੂ ਰੱਤੇ ਪਾ, ਜਿੱਦਾਂ ਕਿ ਆਪਾਂ ਕਿ ਵੱਧੇ ਰੱਤੇ ਜੇ ਪਾਠ ਕਰਨਾ ਪੈਂਦਾ ਹੈ, ਵਿਕਾਰ ਵੀ ਪਾਠ ਨਹੀਂ ਕਰਨ ਦਿੰਦੇ, ਸਾਡੇ ਮਨ ਨੂੰ ਬਾਣੀ ਵਿੱਚ ਜੁੜਨ ਹੀ ਨਹੀਂ ਦਿੰਦੇ। ਪਰ ਅਭਿਆਸ ਕਰਨਾ ਨਹੀਂ ਛੱਡਣਾ। ਜਦੋਂ ਆਪਾਂ ਜਿੱਦ ਤੇ ਅੜੇ ਰਵਾਂਗੇ, ਰੋਜ਼-ਰੋਜ਼ ਉੱਠ ਕੇ ਜਾ ਪਾਠ ਕਰਾਂਗੇ, ਨਾਮ ਜਪਾਂਗੇ, ਤਾਂ ਫਿਰ ਇਹ ਵਿਕਾਰਾਂ ਨੂੰ ਸਾਡੇ ਮਨ ਚੋਂ ਨਿਕਲਣਾ ਹੀ ਪਵੇਗਾ। ਇਸ ਕਰਕੇ ਮਹਾਂਪੁਰਖ ਜੀ ਸਾਨੂੰ ਜੁਗਤ ਦੱਸਦੇ ਆ ਵੀ ਜੇ ਗੁਰਬਾਣੀ ਦੇ ਪਾਠ ਦੇ ਵਿੱਚ ਮਨ ਨਹੀਂ ਜੁੜਦਾ, ਗੁਰਬਾਣੀ ਦਾ ਪਾਠ ਕਰਨ ਨੂੰ ਮਨ ਨਹੀਂ ਕਰਦਾ, ਤਾਂ ਗੁਰਮੰਤਰ ਦੇ ਨਾਲ ਜ਼ਰੂਰ ਜੁੜੋ। ਵਾਹਿਗੁਰੂ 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 ਕਰਦੇ ਰਹੋ। ਤੁਰਦਿਆਂ, ਬਹਿੰਦਿਆਂ, ਉੱਠਦਿਆਂ, ਫਿਰਦਿਆਂ, ਜਦੋਂ ਵੀ ਤੁਹਾਡਾ ਟਾਈਮ ਲੱਗੇ, ਕੰਮ ਕਰਦਿਆਂ ਵੀ ਤੁਸੀਂ ਵਾਹਿਗੁਰੂ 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 ਦਾ ਜਾਪ ਜਪਦੇ ਰਹੋ। ਸਵੇਰੇ ਉੱਠਦਿਆਂ ਸਾਰ ਪਹਿਲਾਂ ਵਾਹਿਗੁਰੂ ਮੰਤਰ ਅਤੇ ਫਿਰ ਉਸ ਤੋਂ ਬਾਅਦ ਇੱਕ ਪੰਕਤੀ ਹਰ ਰੋਜ਼ ਪੜ੍ਹਨੀ ਹੈ, ਵਿਚਾਰਨੀ ਹੈ, ਹਿਰਦੇ ਦੇ ਵਿੱਚ ਵਸਾ ਲੈਣੀ ਹੈ। ਉਹ ਪੰਕਤੀ ਕਿਹੜੀ ਹੈ? ਪਰ ਕਾ ਬੁਰਾ ਨਾ ਰਾਖੋ ਚਿੱਤ, ਤੁਮਕੋ ਦੁਖ ਨਾਹੀ ਭਾਈ ਮਿੱਤ। ਆਪਾਂ ਫਿਰ ਤੋਂ ਪੜਾਂਗੇ ਉਹ ਪੰਕਤੀ, ਪਰ ਕਾ ਬੁਰਾ ਨਾ ਰਾਖੋ ਚਿੱਤ, ਤੁਮਕੋ ਦੁੱਖ ਨਾਹੀ ਭਾਈ ਮਿੱਤ। ਆਪਣੇ ਮਨ ਨੂੰ ਹਰ ਰੋਜ਼ ਇਹ ਗੱਲ ਯਾਦ ਕਰਾਉਣੀ ਹੈ ਕਿ ਗੁਰੂ ਸਾਹਿਬ ਜੀ ਨੇ ਸਾਨੂੰ ਲਿਖ ਕੇ ਦਿੱਤਾ ਹੈ, ਇਸ ਗੱਲ ਦੀ ਗਰੰਟੀ ਦਿੱਤੀ ਹੈ ਕਿ ਜੇਕਰ ਤੂੰ ਬੰਦਿਆ ਕਿਸੇ ਦਾ ਮਾੜਾ ਕਰੇ ਨਾ ਨਾ ਕਿਸੇ ਦਾ ਮਾੜਾ ਸੋਚੇ ਨਾ, ਤਾਂ ਤੇਰਾ ਮਾੜਾ ਮੈਂ ਹੋਣ ਨਹੀਂ ਦੇਵਾਂਗਾ। ਕਿਉਂਕਿ ਸਾਨੂੰ ਉਹੀ ਚੀਜ਼ਾਂ ਮਿਲਦੀਆਂ ਨੇ ਜੋ ਚੀਜ਼ਾਂ ਅਸੀਂ ਦੂਜਿਆਂ ਨੂੰ ਦਿੰਦੇ ਹਾਂ। ਇਹ ਚੀਜ਼ਾਂ ਦੁੱਗਣੀਆਂ ਚੌਗਣੀਆਂ ਹੋ ਕੇ ਸਾਡੇ ਕੋਲ ਵਾਪਸ ਆਉਂਦੀਆਂ ਨੇ। ਤੇ ਜੇ ਆਪਾਂ ਆਪਣੇ ਮਨ ਦੇ ਵਿੱਚ ਚੰਗੀ ਸੋਚ ਰੱਖਾਂਗੇ, ਚੰਗਾ ਕਰਮ ਕਰਨ ਦੀ ਕੋਸ਼ਿਸ਼ ਕਰਾਂਗੇ।
ਤਾਂ ਸਾਡੇ ਨਾਲ ਆਪਣੇ ਆਪ ਚੰਗਾ ਹੋਵੇਗਾ। ਪਰ ਜੇ ਗਲਤੀ ਦੇ ਨਾਲ ਵੀ ਸਾਡੇ ਹੱਥੋਂ ਮਾੜਾ ਹੋ ਗਿਆ, ਸਾਡੀ ਰਸਨਾ ਤੋਂ ਮਾੜਾ ਬੋਲਿਆ ਗਿਆ, ਕਿਸੇ ਦਾ ਅਸੀਂ ਮਾੜਾ ਕਰ ਬੈਠੇ, ਕਿਸੇ ਵੀ ਤਰੀਕੇ ਦੇ ਨਾਲ ਸਾਡੇ ਤੋਂ ਮਾੜਾ ਹੋ ਗਿਆ, ਜਾਂ ਅਸੀਂ ਮਨ ਦੇ ਵਿੱਚ ਕਿਸੇ ਦੇ ਪ੍ਰਤੀ ਮਾੜੀ ਸੋਚ ਵੀ ਲੈ ਆਈ ਲੈ ਆਂਦੀ, ਤਾਂ ਸਾਡਾ ਮਾੜਾ ਕਰਮ ਲਿਖਿਆ ਲਿਖ ਗਿਆ ਲਿਖਿਆ ਗਿਆ ਤੇ ਫਿਰ ਉਹ ਕਰਮ ਦਾ ਫਲ ਸਾਨੂੰ ਕਈ ਗੁਣਾ ਹੋ ਕੇ ਵਾਪਸ ਮਿਲਣਾ ਹੈ। ਸੋ ਇਹ ਜਿਹੜਾ ਚੱਕਰ ਹੈ ਨਾ, ਇਹ ਸਮਝ ਦੇ ਵਿੱਚ ਆ ਜਾਵੇ ਕਿ ਇਹ ਚੀਜ਼ਾਂ ਘੁੰਮ ਘੁਮਾ ਕੇ ਫਿਰ ਸਾਡੇ ਕੋਲੇ ਵਾਪਸ ਆਉਂਦੀਆਂ ਨੇ, ਤਾਂ ਫਿਰ ਅਸੀਂ ਸੁਖੀ ਹੋ ਸਕਦੇ ਹਾਂ। ਸੋ ਆਪਣੇ ਮਨ ਨੂੰ ਸੁਖੀ ਕਰਨ ਦੇ ਲਈ ਆਪਣੇ ਮਨ ਨੂੰ ਗੁਰੂ ਚਰਨਾਂ ਦੇ ਨਾਲ ਜੋੜਨਾ ਹੈ, ਗੁਰੂ ਮੰਤਰ ਦੇ ਨਾਲ ਜੋੜਨਾ ਹੈ, ਮੂਲ ਮੰਤਰ ਦੇ ਨਾਲ ਜੋੜਨਾ ਹੈ। ਤੁਰਦੇ ਫਿਰਦਿਆਂ ਨਾਮ ਜਪੋ। ਜਿਨ੍ਹਾਂ ਨੇ ਨਾਮ ਜਪਣਾ ਹੈ ਨਾ, ਉਹਨਾਂ ਨੇ ਜੁਗਤੀਆਂ ਆਪੇ ਲੱਭ ਲੈਣੀਆਂ ਨੇ, ਉਹ ਕਈ ਤਰੀਕਿਆਂ ਦੇ ਨਾਲ ਨਾਮ ਜਪ ਲੈਂਦੇ ਆ। ਪਰ ਜਿਨ੍ਹਾਂ ਨੇ ਜਪਣਾ ਹੀ ਨਹੀਂ, ਉਹਨਾਂ ਦੇ ਕੋਲ ਨਾਮ ਜਪਣ ਦੇ ਬਹਾਨੇ ਹੁੰਦੇ ਆ। ਆਪਾਂ ਜਪਣ ਵਾਲਿਆਂ ਦੇ ਵਿੱਚ ਆਉਣਾ ਹੈ, ਕਿਉਂਕਿ ਜਪ ਜਪ ਕੇ ਹੀ ਭਲਾ ਹੋਣਾ ਹੈ। ਜੇ ਅਜੇ ਤੱਕ ਤੁਹਾਨੂੰ ਪਾਠ ਕਰਨ ਦੇ ਲਈ ਸਮਾਂ ਨਹੀਂ ਮਿਲਦਾ, ਭਾਵ ਕਿ ਤੁਹਾਡੇ ਕੰਮ ਧੰਦੇ ਜ਼ਿਆਦਾ ਹੈ, ਰੁਝੇਵੇਂ ਜ਼ਿਆਦਾ ਹੈ, ਜਾਂ ਬਾਣੀ ਦੇ ਵਿੱਚ ਮਨ ਨਹੀਂ ਜੁੜ ਗਿਆ ਜੁੜ ਰਿਹਾ, ਤਾਂ ਵਾਹਿਗੁਰੂ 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 ਮੰਤਰ ਹੀ ਜ਼ਰੂਰ ਕਰਿਓ। ਇਹ ਕਹਿਣਾ ਤਾਂ ਕੋਈ ਔਖਾ ਨਹੀਂ ਹੈ, ਭਾਵੇਂ ਤੁਸੀਂ ਦੁਨੀਆ ਦਾ ਕੋਈ ਵੀ ਕੰਮ ਕਰ ਰਹੇ ਹੋ, ਇਸ ਮੰਤਰ ਨੂੰ ਜ਼ਰੂਰ ਪੜ੍ਹਿਓ ਆਪਣੀ ਰਸਨਾ ਦੇ ਰਾਹੀਂ। ਵਾਹਿਗੁਰੂ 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 ਕਰਦਿਆਂ ਕਰਦਿਆਂ ਕਦੋਂ ਵਾਹਿਗੁਰੂ ਮਨ ਵਿੱਚ ਵਸ ਗਿਆ, ਸਾਨੂੰ ਪਤਾ ਹੀ ਨਹੀਂ ਲੱਗਣਾ। ਤੇ ਜਦੋਂ ਹੀ ਅਸੀਂ ਵਾਹਿਗੁਰੂ ਜੀ ਨੂੰ ਹਿਰਦੇ ਦੇ ਵਿੱਚ ਵਸਾ ਲਿਆ, ਫਿਰ ਇਹ ਹਿਰਦੇ ਦੇ ਵਿੱਚੋਂ, ਮਨ ਵਿੱਚੋਂ ਸਾਰੇ ਹੀ ਐਬ ਨਿਕਲ ਜਾਣੇ ਆ, ਇਹ ਮੈਲ ਦੂਰ ਹੋ ਜਾਣੀ ਹੈ। ਸੋ ਮੁੱਕਦੀ ਗੱਲ ਇਹ ਹੈ ਕਿ ਮਨ ਨੂੰ ਗੁਰੂ ਚਰਨਾਂ ਦੇ ਨਾਲ ਜੋੜ ਕੇ ਰੱਖਣਾ ਹੈ, ਗੁਰੂ ਦੇ ਗਿਆਨ ਦੇ ਨਾਲ ਭਰ ਕੇ ਰੱਖਣਾ ਹੈ। ਆਪਣੇ ਮਨ ਨੂੰ ਹਰ ਵੇਲੇ ਚੇਤਾ ਕਰਾਉਣਾ ਕਿ ਮਨਾ, ਤੈਨੂੰ ਉਹੀ ਚੀਜ਼ ਮਿਲਣੀ ਹੈ ਜੋ ਤੂੰ ਦੂਜਿਆਂ ਨੂੰ ਦਿੰਦਾ ਹੈ। ਚੰਗਾ ਸੋਚ ਤੇ ਚੰਗਾ ਕਰ, ਤੇਰੇ ਨਾਲ ਚੰਗਾ ਹੋਵੇਗਾ। ਸੋ ਆਸ ਕਰਦੇ ਹਾਂ ਕਿ ਤੁਹਾਨੂੰ ਸਾਡੀ ਅੱਜ ਵਾਲੀ ਵੀਡੀਓ ਬਹੁਤ ਚੰਗੀ ਲੱਗੀ ਹੋਵੇਗੀ। ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਇਸ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਵੀ ਲਿਖ ਕੇ ਜ਼ਰੂਰ ਸੈਂਡ ਕਰਿਆ ਕਰੋ। ਜੇਕਰ ਵੀਡੀਓ ਦੇ ਵਿੱਚ ਕੋਈ ਵੀ ਤੁਹਾਨੂੰ ਗੱਲ ਚੰਗੀ ਨਾ ਲੱਗੀ ਹੋਵੇ ਤਾਂ ਆਪਣੀ ਛੋਟੀ ਵੱਡੀ ਭੈਣ ਸਮਝ ਕੇ ਮੁਆਫ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।